ਆਓ ਜੀਵਨ ਵਿੱਚ ਅੱਗੇ ਵਧਣ ਲਈ ਇੱਕ ਨਵਾਂ ਦਰਵਾਜ਼ਾ ਖੋਲ੍ਹੀਏ। ਇਹ ਦਰਵਾਜ਼ਾ ਅੰਦਰ ਵੱਲ ਨੂੰ ਖੁੱਲ੍ਹਦਾ ਹੈ ਅਤੇ ਇਸ ਦਰਵਾਜ਼ੇ ਨੂੰ ਖੋਲ੍ਹਣ ਵਾਸਤੇ ਆਪਾਂ ਨੂੰ ਨਾਮ Simran ਦਾ ਅਭਿਆਸ ਕਰਨਾ ਚਾਹੀਦਾ ਹੈ। ਆਪਾਂ ਪਰਮਾਤਮਾ ਤੋਂ ਬਹੁਤ ਚਿਰ ਦੇ ਵਿਛੜੇ ਹੋਏ ਹਾਂ। ਪਰਮਾਤਮਾ ਦੇ ਨਾਮ ਦਾ Simran ਹੀ ਸਾਨੂੰ ਉਸ ਦੇ ਨਾਲ ਮਿਲਾ ਸਕਦਾ ਹੈ। ਸੋ ਸਾਨੂੰ ਸਭਨਾਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਪਰਮਾਤਮਾ ਦੇ ਨਾਮ ਦਾ Simran ਕੀਤਾ ਜਾਏ, ਤਾਂ ਜੋ ਸਾਡੇ ਜੀਵਨ ਵਿੱਚ ਇੱਕ ਪਰਮਾਤਮਾ ਵਾਲੇ ਪਾਸੇ ਨੂੰ ਨਵਾਂ ਦਰਵਾਜ਼ਾ ਖੁੱਲ੍ਹੇ, ਜਿਸ ਦੇ ਖੁੱਲ੍ਹਣ ਨਾਲ ਅਸੀਂ ਅੰਦਰ ਪ੍ਰਵੇਸ਼ ਕਰ ਸਕੀਏ ਤੇ ਸਾਡਾ ਜੀਵਨ ਸਫਲ ਜੀਵਨ ਬਣ ਜਾਏ।